ਕਿੱਥੇ ਆ ਤਾਂ ਬੰਦਾ ਉਸਤਾਦ ਆਪਣੇ ਬੰਦੇ को फोन कर रहे हैं दूसरे भाई को जो अ, घर पे है उधर, उनको फोन मारो कि बांध नहीं रहे, चढ़ नहीं रहे। फट जाएगा जब वो उतार देंगे बाद में इसको यार। बनाए हैं लगाने के लिए बनाए हैं ना, फट जाएगा कोई।
ਬੰਨ ਕੇ ਯਾਰ ਬੱਤੀਆਂ ਨਾ ਪਾ ਦੇ, ਉਰੇ ਪਾ ਦੇ, ਉਹ ਸਾਹਮਣੇ ਕਿੱਲਾ ਨਾ ਬੱਤੀਆਂ।
मैं बोले जल्दी जल्दी है यार, आप कुक करी जा रहे हो, उतने टाइम लगाई जा रहे हो आप।
ਉਹ ਮਗਾਉਣਾ, ਉਹ ਬੂਟਾ ਮਗਾਉਣਾ।
हेलो, मैं बैनर ਬੰਨਣ ਲੱਗਿਆ ਮੰਦਰ ਚ, ਮੰਦਰ ਚ ਬੈਨਰ ਬੰਨਣ ਲੱਗਿਆ ਵੀਰੇ। ਬਸ ਬੈਨਰ ਬੰਨ ਕੇ ਵੀਡੀਓ ਬਣਾਉਣੀ। ਮੰਮੀ ਆਈ ਮਾੜੇ ਇੱਕ ਮਿੰਟ ਯਾਰ, ਬੇਬੇ ਇੱਕ ਮਿੰਟ ਆਈ ਮਾੜੇ।
ਯਾਰ ਇੰਨੇ ਇੱਧਰ ਨੂੰ ਖੜੇ ਕਰ ਲਓ।
ਵੈਸੇ ਇੱਥੇ ਥੋੜਾ ਜਿਹਾ ਇੱਧਰ ਨੂੰ।
ਹੱਥ ਨਾ
ਬਾਹਰ ਕਿੱਥੇ ਸੜਕ ਤੇ ਤਾਂ ਬੰਦ ਹੋ ਜੂਗਾ, ਨਾਲੇ ਦੋਵੇਂ ਇਕੱਠੇ ਖੜਾਵਾਂਗੇ ਟਰੱਕ।
ਅੰਦਰ ਟਰੱਕ ਵੀ
ਹਾਂ, ਅੰਦਰ ਉਹ ਵਧੀਆ ਬਣ ਜਾਣੀ ਖਬਰ। ਚਲੋ ਦੋਵੇਂ ਟਰੱਕ ਇਕੱਠੇ ਲਵਾ ਕੇ ਨਾ ਗੱਡੀ
ਗੱਡੀ ਪਰੇ ਕਰਾ ਦਿੰਦੇ।
ਪੰਪ ਉੱਤੇ ਵਾਲੇ ਪਾ ਲਓ, ਇਕੱਠੇ ਕਰ ਲਓ।
ਬਾਹਰ ਹੀ ਲੱਗਣੇ ਆ।
ਗੁਜਰਾਤ ਦੇ ਵਿੱਚ ਭੁਚਾਲ ਆਇਆ ਸੀਗਾ,
ਉਹਨੂੰ ਗਰਾਸ ਰੂਟ ਲੈਵਲ ਤੇ ਪਤਾ ਹੋ।
ਕੀ ਕਹੋਗੇ ਵੀ ਅੱਜ ਤੁਸੀਂ ਰਾਸ਼ਨ ਭੇਜ ਰਹੇ ਹੋ ਦਿੱਲੀ ਕੇਅਰ ਵਾਲਿਆਂ ਦੇ ਨਾਲ, ਕੀ ਇਹਦੇ ਬਾਰੇ?
ਅੱਜ ਸਭ ਤੋਂ ਪਹਿਲਾਂ ਤਾਂ ਲਾਈਫ ਕੇਅਰ ਵਾਲਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ, ਟਰਸਟ ਦਾ, ਐਨਜੀਓ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਦੋ ਟਰੱਕ ਸਮੱਗਰੀ ਦੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਲਈ ਲੈ ਕੇ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਸਹਿਯੋਗ ਕਰਕੇ ਅਸੀਂ ਉਹਨਾਂ ਨੂੰ ਟਰੱਕਾਂ ਨੂੰ ਉੱਥੇ ਭੇਜ ਰਹੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਉਹਨਾਂ ਸੰਸਥਾ ਦਾ, ਐਨਜੀਓ ਦਾ ਧੰਨਵਾਦ ਆ ਤੇ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਵੱਧ ਚੜ੍ਹ ਕੇ ਜਿੰਨਾ ਸਹਿਯੋਗ ਕਰ ਸਕਦੇ ਆਪਾਂ ਕਰਨ ਦੀ ਲੋੜ ਆ ਤੇ ਉਹ ਕਰੀਏ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਆਪਣੇ ਪਿਛਲੇ ਸੱਚੀਆਂ ਪਿੰਡ ਕਰਕੇ ਸੱਤ ਦਿਨ ਤੋਂ ਬੰਨ ਦੀ ਸੇਵਾ ਚੱਲ ਰਹੀ ਹੈ ਕਿ ਬੰਨ ਬਿਲਕੁਲ ਜਿਹੜਾ ਪਾਣੀ ਹੈ ਜੀ ਉਹ ਦਰਿਆ ਦੇ ਬਿਲਕੁਲ ਬੰਨ ਦੇ ਨਾਲ ਲੱਗ ਗਿਆ ਜੀ। ਉੱਥੇ ਸੱਤ ਦਿਨ ਤੋਂ ਲੰਗਰ ਦੀ ਸੇਵਾ ਤੇ ਸਾਰੇ ਹਲਕਾ ਵਾਸੀ ਉੱਥੇ ਸੇਵਾ ਕਰ ਰਹੇ ਨੇ। ਪਹਿਲਾਂ ਤਾਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਉੱਥੇ ਅਣਥੱਕ ਸੇਵਾ ਕਰਨ ਲੱਗੇ ਹੋਏ ਨੇ ਤੇ ਪਿਛਲੇ ਸੱਤ ਦਿਨ ਤੋਂ ਅਸੀਂ ਵੀ ਉਹਨਾਂ ਦੇ ਨਾਲ ਐਜ਼ ਅ ਟੀਮ ਲੱਗੇ ਹੋਏ ਹਾਂ ਜੀ, ਵੀ ਸੱਤ ਦਿਨ ਤੋਂ ਲੰਗਰ ਦੀ ਤੇ ਨਾਲ ਵੈਸੇ ਸੇਵਾ ਦੇ ਵਿੱਚ ਡਟੇ ਹੋਏ ਹਾਂ।
ਕਿੰਨੇ ਵਲੰਟੀਅਰ ਕੰਮ ਕਰ ਰਹੇ ਹੋ?
ਆਪਣਾ ਤਕਰੀਬਨ ਡੇਲੀ ਸੱਠ ਸੱਤਰ ਵਲੰਟੀਅਰ, ਸੌ ਵਲੰਟੀਅਰ ਡੇਲੀ ਬੇਸਿਸ ਤੇ ਉੱਥੇ ਜਾ ਰਹੇ ਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣ ਦੀ ਬਸ ਇਹੀ ਮੈਸੇਜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦੀ, ਫੀਡ ਦੀ, ਪਸ਼ੂਆਂ ਦੇ ਚਾਰੇ ਦੀ ਤੇ ਮੈਡੀਸਨ ਦੀ ਬਹੁਤ ਲੋੜ ਆ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਇਹ ਚੀਜ਼ ਦੇ ਵਿੱਚ ਸਹਿਯੋਗ ਕਰੀਏ ਕਿ ਜਿਸ ਦੀ ਬਹੁਤ ਜ਼ਰੂਰਤ ਹੈ।
ਤੁਸੀਂ ਟੂਰਨਾਮੈਂਟ ਵੀ ਕੈਂਸਲ ਕੀਤਾ ਵਾ, ਉਹਦੇ ਵਿੱਚ ਉਹਦੀ ਸੇਵਾ ਪਾਉਣ ਲਈ ਕੀ ਕਹੋਗੇ ਉਸ ਬਾਰੇ?
ਉਹਦੇ ਵਿੱਚ ਇਹ ਹੈ ਕਿ ਆਪਾਂ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਕਰਵਾਉਂਦੇ ਸੀਗੇ, ਕਬੱਡੀ ਦਾ ਟੂਰਨਾਮੈਂਟ ਹੁੰਦਾ ਸੀ। ਇਸ ਵਾਰ ਉਹ ਟੂਰਨਾਮੈਂਟ ਵੀ ਜਿੰਨਾ ਵੀ ਫੰਡ ਹੁੰਦਾ ਸੀ ਅਸੀਂ ਟੂਰਨਾਮੈਂਟ ਤੇ ਲਾਉਂਦੇ ਸੀ। ਇਸ ਵਾਰ ਅਸੀਂ ਉਹ ਸਾਰਾ ਫੰਡ ਆ ਜਿਹੜਾ ਉਹ ਜਿਹੜਾ ਹੜ੍ਹ ਪੀੜਤ ਨੇ ਉਹਨਾਂ ਦੇ ਵਿੱਚ ਲਾਵਾਂਗੇ ਜੀ। ਉਹ ਕੰਟੀਨਿਊਸਲੀ ਪਿਛਲੇ ਸੱਤ ਦਿਨ ਤੋਂ ਸੇਵਾ ਚੱਲ ਵੀ ਰਹੀ ਹੈ ਤੇ ਅੱਗੇ ਵੀ ਚੱਲਦੀ ਰਹੇਗੀ। ਧੰਨਵਾਦ।
ਕੀ ਨਾਮ ਹੈ ਜੀ?
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰਪਾਲ ਸਿੰਘ, trustee, Care for Life Charitable Trust, Delhi ਤੋਂ। ਅਹ ਜਿਹੜਾ ਕਿ ਸਾਰੇ ਜਾਣਦੇ ਨੇ, ਪੰਜਾਬ 'ਚ ਜਿੰਨਾ ਵੱਡਾ ਫਲੱਡ ਆਇਆ ਤੇ ਕਾਫੀ ਏਰੀਆ ਬਹੁਤ ਜ਼ਿਆਦਾ ਅਫੈਕਟਡ ਹੋਏ ਨੇ ਤੇ ਸਾਡੀ ਐਨਜੀਓ ਜਿਹੜੀ ਹੈਗੀ ਹੈ ਕਿ ਇੱਕ ਛੋਟੀ ਜਿਹੀ ਸੇਵਾ ਲੈ ਕੇ ਪੰਜਾਬ ਦੇ ਅੰਦਰ ਪਹੁੰਚੀ ਹੈ, ਪੰਜਾਬੀਆਂ ਲਈ ਪਹੁੰਚੀ ਹੈ। ਅਸੀਂ ਆਪ ਪੰਜਾਬੀ ਹੈਗੇ ਹਾਂ ਤੇ ਪੰਜਾਬ ਜਿਹੜਾ ਹੈਗਾ ਹੈ, ਹਰ ਦੇਸ਼ ਦੇ ਅੰਦਰ ਜਿੱਥੇ ਵੀ ਕੋਈ ਆਪਦਾ ਆਉਂਦੀ ਹੈ ਤੇ ਪੰਜਾਬ ਸਭ ਤੋਂ ਪਹਿਲਾਂ ਖੜਦਾ ਹੈ। ਤੇ ਆਪਾਂ ਇੱਥੇ ਪਹੁੰਚੇ ਹਾਂ ਸਮਰਾਲੇ ਦੇ ਅੰਦਰ ਤੇ ਐਸਡੀਐਮ ਸਾਹਿਬ ਦੇ ਅਪਰੂਵਲ ਦੇ ਨਾਲ, ਡੀਐਸਪੀ ਸਾਹਿਬ ਅਪਰੂਵਲ ਦੇ ਨਾਲ ਆਪਾਂ ਜਿਹੜੇ ਅਫੈਕਟਡ ਏਰੀਆ ਹੈਗੇ ਨੇ ਉਧਰ ਆਪਾਂ ਟਾਂਡਾ ਸਾਈਡ ਜਿਹੜਾ ਹੈਗਾ ਉੱਥੇ ਆਪਾਂ ਮੂਵ ਕਰਾਂਗੇ ਤੇ ਜਿਹੜੇ ਵੀ ਅਹ, ਪੀੜਤ ਲੋਕੀ ਹੈਗੇ ਨੇ ਉਹਨਾਂ ਲਈ ਅਸੀਂ ਵੀਲ ਚੇਅਰ ਦੀ ਸੇਵਾ, ਬੱਚਿਆਂ ਲਈ ਅਹ, ਕਿਤਾਬਾਂ ਦੀ ਸੇਵਾ ਤੇ ਮੈਡੀਸਿਨਸ ਦੀ ਸੇਵਾ, ਜਿੰਨੀ ਐਸੈਂਸ਼ੀਅਲ ਮੈਡੀਸਿਨਸ ਮੈਡੀਸਿਨਸ ਹੈਗੀਆਂ ਨੇ ਸਾਰੀ ਉਹਦੀ ਸੇਵਾ ਤੇ ਨਾਲ ਰਾਸ਼ਨ ਦੀ ਸੇਵਾ ਅਸੀਂ ਲੈ ਕੇ ਇੱਧਰ ਪਹੁੰਚੇ ਹਾਂ ਤੇ ਇੱਥੋਂ ਹੀ ਅਸੀਂ ਨਿਕਲਾਂਗੇ ਸੇਵਾ ਦੇ ਕਰ- ਸੇਵਾ ਕਰਨ ਲਈ। ਮੈਂ ਸਭ ਸਾਰੇ ਸਭ ਦਾ, ਐਸਡੀਐਮ ਸਾਹਿਬ ਦਾ, ਸਭ ਦਾ ਧੰਨਵਾਦੀ ਹਾਂ ਤੇ ਨਿਸ਼ੂ ਭਾਜੀ, ਨਿਸ਼ੂ ਸ਼ਰਮਾ ਭਾਜੀ ਜਿਹੜੇ ਹੈਗੇ ਨੇ, ਉਹਨਾਂ ਦੀ ਪੂਰੀ ਟੀਮ ਦਾ ਜਿਹੜੇ ਸਾਡੇ ਨਾਲ ਖੜੇ ਨੇ ਇਸ ਸੇਵਾ ਦੇ ਅੰਦਰ, ਜਿਹਨਾਂ ਨੂੰ ਸਾਨੂੰ ਦੱਸਿਆ ਕਿ ਇੱਧਰ ਕਾਫੀ ਲੋੜ ਹੈਗੀ ਹੈ, ਕਾਫੀ ਲੋੜਵੰਦ ਹੈਗੇ ਨੇ ਲੋਕੀ ਤੇ ਆਪਾਂ ਪੂਰੀ ਟੀਮ ਅੱਜ ਇੱਧਰ ਪਹੁੰਚੀ ਹੈ ਤੇ ਮੈਂ ਧੰਨਵਾਦੀ ਹਾਂ ਸਭ ਦਾ ਕਿ ਜਿਨ੍ਹਾਂ ਨੇ ਇੰਨਾ ਸਾਨੂੰ ਇੱਥੇ ਸਪੋਰਟ ਦਿੱਤਾ, ਇੰਨਾ ਪਿਆਰ ਦਿੱਤਾ। ਤੇ ਅਸੀਂ ਅੱਗੇ ਵੀ ਐਸਡੀਐਮ ਸਾਹਿਬ ਦੇ ਨਾਲ ਵੀ ਵੀ ਜੋ ਵੀ ਅੱਗੇ ਲੋੜ ਹੋਏਗੀ ਅੱਗੇ ਲੋੜਵੰਦ ਜਿਹੜੇ ਜਿਹੜੇ ਵੀ ਅਫੈਕਟਡ ਏਰੀਆ ਹੈਗੇ ਨੇ, ਅਸੀਂ ਉੱਧਰ ਵੀ ਸੇਵਾ ਲੈ ਕੇ ਪਹੁੰਚਾਂਗੇ ਤੇ ਅੱਗੇ ਵੀ ਬਿਲਕੁਲ ਪੂਰੇ ਅਸੀਂ ਨਾਲ ਖੜ੍ਹੇ ਹਾਂ ਪੰਜਾਬ ਦੇ ਤੇ ਜਿੰਨੀ ਮਦਦ ਹੋ ਪਾਏਗੀ ਅਸੀਂ ਆਪਣੀ ਤਰਫੋਂ ਬਿਲਕੁਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਰੀਟੇਬਲ ਟਰਸਟ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ, ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ, ਕਿਉਂਕਿ ਪੰਜਾਬੀਆਂ ਨੇ ਆਲ ਓਵਰ ਇੰਡੀਆ ਵਰਲਡ ਹੀ ਜਿਹੜਾ ਲਈ ਹੈ, ਜਿੱਥੇ ਵੀ ਕਿਤੇ ਮੁਸੀਬਤ ਆਈ ਹੈ, ਆਫਤ ਆਈ ਹੈ, ਉੱਥੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ। ਹੁਣ ਜੇ ਪੰਜਾਬ ਨੂੰ ਲੋੜ ਪਈ ਆ, ਇਹ ਜਿਹੜੀ ਸਾਡੀ ਐਨਜੀਓ ਨੇ, ਚੈਰੀਟੇਬਲ ਟਰਸਟ ਨੇ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਤੇ ਹੋਰ ਜਿਹੜੇ ਚੈਰੀਟੇਬਲ ਟਰਸਟ ਐਨਜੀਓ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਅਜਿਹੀ ਜਿਹੜੀ ਆ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹਨ। ਜਿਵੇਂ ਡੰਗਰਾਂ ਦਾ ਚਾਰਾ ਵਗੈਰਾ, ਫੀਡ ਵਗੈਰਾ, ਮੈਡੀਸਨ ਹੈ ਬੰਦਿਆਂ ਦੀ, ਇਹ ਇਸ ਕੰਮ ਲਈ ਜ਼ਰੂਰ ਮਦਦ ਕਰਨ ਜਿੱਥੇ ਸਾਡਾ ਜਿਹੜਾ ਫਲੱਡ ਦਾ ਨੁਕਸਾਨ ਕੀਤਾ।